ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਖਾਲਸਾ ਹਾਰਡਵੇਅਰ ਤੋਂ। ਆਪਣੇ ਕੋਲ ਹਾਰਡਵੇਅਰ ਦੀਆਂ, ਸੇਫਟੀ ਦੀਆਂ ਸਾਰੀਆਂ ਆਈਟਮਾਂ ਆਪਣੇ ਕੋਲ ਮੌਜੂਦ ਹੁੰਦੀਆਂ। ਜਿਸ ਤਰ੍ਹਾਂ ਮੱਝਾਂ ਗਾਵਾਂ ਵਾਸਤੇ ਮੈਟ ਹੋ ਗਏ, ਸਾਢੇ ਛੇ ਸੌ ਰੁਪਏ, ਛੇ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਆ, ਬਾਈ ਸੌ, ਤਿੰਨ ਹਜ਼ਾਰ ਤੱਕ ਆਪਣੇ ਕੋਲ ਮੈਟ ਪਏ ਆ ਜੀ। ਇਹਨਾਂ ਦੀ ਛੇ ਮਹੀਨੇ ਦੀ ਗਾਰੰਟੀ, ਇੱਕ ਸਾਲ ਦੀ ਗਾਰੰਟੀ, ਵੱਖ-ਵੱਖ ਗਾਰੰਟੀਆਂ ਵਾਲੇ ਜਿਹੜੇ ਮੈਟ ਹਾਜ਼ਰ ਆ ਆਪਣੇ ਕੋਲ। ਉਸ ਤੋਂ ਬਾਅਦ ਸੇਫਟੀ ਦੀ ਆਈਟਮਾਂ, ਇਹੋ ਜਿਹੇ ਗਲਵਜ਼ ਹੁੰਦੇ ਆ ਆਪਣੇ ਕੋਲ, ਠੀਕ ਹੈ ਜੀ। ਸਸਤੇ ਤੋਂ ਸਸਤੇ, ਕੁਆਂਟੀਟੀ ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਲੈਣੀ ਚਾਹੁੰਦੇ ਆ, ਸਾਡੇ ਕੋਲ ਹਾਜ਼ਰ ਹੁੰਦੀ ਹੈ। ਉਸ ਤੋਂ ਬਾਅਦ ਸੇਫਟੀ ਸ਼ੂ ਹੋ ਗਏ, ਸਿਰਫ ਢਾਈ ਸੌ ਤਿੰਨ ਸੌ ਰੁਪਏ ਤੋਂ ਸੇਫਟੀ ਸ਼ੂ ਜਿਹੜੇ ਆਪਣੇ ਸਟਾਰਟ ਹੋ ਜਾਂਦੇ ਆ। ਵੀਰ ਨੂੰ ਕਹੂੰਗਾ ਵੀ ਉੱਧਰ ਕੁਆਲਿਟੀ ਦਿਖਾਓ ਜੀ। ਆਪਣੇ ਕੋਲ ਪੈਪ ਹੁੰਦੇ ਆ, ਗਾਰਡਨ ਪੈਪ ਹੋ ਗਏ ਜੀ, ਠੀਕ ਹੈ ਜੀ, ਹਰ ਤਰ੍ਹਾਂ ਦੇ। ਉਸ ਤੋਂ ਬਾਅਦ ਕੌਸ਼ਨ ਟੇਪ ਹੋ ਗਈ ਜਿਹੜੀ ਸੜਕਾਂ ਜਾਂਦੀ ਆ। ਸਾਡੇ ਆਪਣੇ ਜਿਹੜੇ ਹੋਲਸੇਲ ਰੇਟ ਤੇ ਅਸੀਂ ਦਸਤੇ ਤਿਆਰ ਕਰਦੇ ਕਹੀਆਂ ਦੇ, ਤਿੰਨ ਫੁੱਟਾ, ਢਾਈ ਫੁੱਟਾ, ਤੁਸੀਂ ਆਪਣੀ ਮਰਜ਼ੀ ਨਾਲ ਤਿਆਰ ਕਰਾ ਸਕਦੇ ਆ। ਲੱਕੜ ਟਾਹਲੀ ਹੋ ਗਈ, ਸ਼ੀਸ਼ਮ ਦੀ, ਉਸ ਤੋਂ ਬਾਅਦ ਸਫੈਦਾ ਹੋ ਗਿਆ ਜੀ, ਕਿੱਕਰ ਹੋ ਗਈ, ਹਰ ਤਰ੍ਹਾਂ ਦੇ ਦਸਤੇ ਅਸੀਂ ਤਿਆਰ ਕਰਦੇ ਆ। ਉਸ ਤੋਂ ਬਾਅਦ ਮੱਝਾਂ ਗਾਵਾਂ ਵਾਲੇ ਜਿਹੜੇ ਗਾਰੰਟੀ ਵਾਲੇ ਮੈਟ ਆ ਜੀ, ਦੇਖ ਸਕਦੇ ਆ, ਟਾਟਾ ਦਾ ਹੋ ਗਿਆ, ਐਮ ਆਰ ਐਫ ਦਾ ਹੋ ਗਿਆ, ਉਸ ਤੋਂ ਬਾਅਦ ਆਪਣਾ ਜਿੰਦਲ ਦਾ ਹੋ ਗਿਆ ਜੀ, ਡੈਰੀ ਕਿੰਗ ਦਾ ਹੋ ਗਿਆ, ਹਰ ਤਰ੍ਹਾਂ ਦੇ ਮੈਟ ਆਪਣੇ ਕੋਲ ਹਾਜ਼ਰ ਹੁੰਦੇ ਆ। ਬਾਕੀ ਮਿਸਤਰੀਆਂ ਵਾਲੀਆਂ ਆਈਟਮਾਂ, ਹਰ ਤਰ੍ਹਾਂ ਦੀਆਂ ਕਾਂਟੀਆਂ, ਤਸਲੇ, ਉਸ ਤੋਂ ਬਾਅਦ ਗਾਜਾ ਕੇ ਹਰ ਇੱਕ ਆਈਟਮ ਆਪਣੇ ਕੋਲ ਮੌਜੂਦ ਹੈ ਜੀ, ਠੀਕ ਹੈ ਜੀ। ਸੋ ਇਹੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਸਾਡਾ ਆਪਣੇ ਬ੍ਰਾਂਡ ਦਾ K H S Khalsa hardware ਦਾ ਪੈਕਿੰਗ ਰੋਲ ਬਣਦਾ, ਤੁਸੀਂ ਦੇਖ ਸਕਦੇ ਹੋ। ਸਾਡੇ ਮਾਰਕੇ ਦਾ ਜਿਹੜਾ ਪੈਕਿੰਗ ਰੋਲ ਤਿਆਰ ਹੁੰਦਾ, ਇਹ ਵੱਟਾਂ ਵਾਸਤੇ ਵੀ ਯੂਜ਼ ਹੁੰਦਾ। ਵੱਟਾਂ ਲਈ ਤੁਸੀਂ ਇਹਨੂੰ ਵਰਤ ਸਕਦੇ, ਕੱਦੂ ਦੀਆਂ ਵੱਟਾਂ ਤੇ ਹੋ ਗਈਆਂ, ਪਨੀਰੀ ਵਾਸਤੇ ਹੋ ਗਈ। ਸਸਤੇ ਤੋਂ ਸਸਤਾ ਅਠਾਨਵੇਂ ਰੁਪਏ, ਸੌ ਰੁਪਏ ਕਿਲੋ, ਅਲੱਗ-ਅਲੱਗ ਵੈਰਾਈਟੀ ਦੇ ਵਿੱਚ ਅਸੀਂ ਤਿਆਰ ਕਰਾਉਂਦੇ ਹਾਂ ਜੀ, ਠੀਕ ਹੈ। ਉਸ ਤੋਂ ਬਾਅਦ ਸਾਡਾ ਝਾੜੂ ਦਾ ਹੋਲਸੇਲ ਦਾ ਕੰਮ ਆ। ਸੋ ਤੁਸੀਂ ਡੰਡੇ ਵਾਲੇ ਝਾੜੂ ਹੋ ਗਏ, ਪਸ਼ੂਆਂ ਵਾਲੀਆਂ ਸੰਗਲੀਆਂ ਹੋ ਗਈਆਂ, ਮੂਰਕੀਆਂ ਹੋ ਗਈਆਂ, ਉਹ ਵੀ ਤੁਸੀਂ ਜਿਹੜੇ ਸਾਡੇ ਤੋਂ ਲੈ ਸਕਦੇ ਹੋ ਜੀ। ਤੁਸੀਂ ਸਾਡੇ ਕੋਲ ਤਰਪਾਲਾਂ ਲੈ ਸਕਦੇ ਜੀ, ਟਰੱਕ ਦੀਆਂ ਹੋ ਗਈਆਂ, ਗੱਡੀ ਦੀਆਂ ਹੋ ਗਈਆਂ, ਪਸ਼ੂਆਂ ਨੂੰ ਲਾਉਣ ਵਾਸਤੇ ਤਰਪਾਲਾਂ ਹੋ ਗਈਆਂ ਜੀ। ਉਹ ਤੁਸੀਂ ਸਾਰੀਆਂ ਤਰਪਾਲਾਂ ਸਾਡੇ ਤੋਂ ਲੈ ਸਕਦੇ ਹੋ, ਚਾਹੇ ਟਰੱਕ ਦੀ ਹੋਵੇ, ਚਾਹੇ ਛੋਟੇ ਹਾਥੀ ਦੀ ਹੋਵੇ, ਚਾਹੇ ਤੁਸੀਂ ਬਰਾਂਡੇ ਨੂੰ ਲਾਣੀ ਹੈ। ਡੇਢ ਸੌ ਫੁੱਟ ਚੌੜੀ ਹੋ ਗਈ, ਡੇਢ ਸੌ ਫੁੱਟ ਲੰਬੀ ਹੋ ਗਈ, ਬੜੀਆਂ ਬੜੀਆਂ ਤਰਪਾਲਾਂ ਵੀ ਸਾਡੇ ਕੋਲ ਮੌਜੂਦ ਆ ਜੀ। ਅੱਠ ਫੁੱਟ ਚੌੜੀ ਹੋ ਗਈ, ਦਸ ਫੁੱਟੀ ਹੋ ਗਈ, ਪੰਦਰਾਂ ਫੁੱਟੀ ਹੋ ਗਈ, ਅਠਾਰਾਂ ਫੁੱਟੀ ਹੋ ਗਈ, ਚੌਵੀ ਫੁੱਟੀ ਹੋ ਗਈ। ਇਹ ਜਿਹੜੀਆਂ ਚੌੜੀਆਂ ਤਰਪਾਲਾਂ ਦੇ ਥਾਨ ਆ ਜੀ, ਡੇਢ ਡੇਢ ਸੌ, ਦੋ ਦੋ ਸੌ ਫੁੱਟ ਲੰਬੇ ਥਾਨ ਆ। ਤੁਸੀਂ ਇੱਕ ਬੜੇ ਫਾਰਮ ਨੂੰ ਲਾਣੀ ਆ, ਉਹ ਵੀ ਤੁਸੀਂ ਲਾ ਸਕਦੇ ਹੋ। ਕਿਸੇ ਟਰੱਕ ਪਰ ਵਾਟਰਪ੍ਰੂਫ ਵਧੀਆ ਗਰੰਟੀ ਵਾਲੀਆਂ ਤਰਪਾਲਾਂ ਲਾਉਣੀਆਂ, ਉਹ ਵੀ ਤੁਸੀਂ ਜਿਹੜੀਆਂ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਜੀਨ ਵਾਲੀ ਵੀ ਲੈ ਸਕਦੇ ਹੋ, ਹਰ ਇੱਕ ਸਾਈਜ਼ ਦੇ ਵਿੱਚ ਆਪਣੀ ਮਨਪਸੰਦ ਦੀ ਤਰਪਾਲ ਜਿਹੜੀ ਤਿਆਰ ਕਰਵਾ ਸਕਦੇ ਹੋ ਸਾਡੇ ਕੋਲ। ਜਲਦੀ ਤੋਂ ਜਲਦੀ ਆਓ, ਸਟੋਰ ਤੇ ਵਿਜ਼ਿਟ ਕਰੋ। ਧੰਨਵਾਦ।